ਗੁਰਦੁਆਰਾ ਸਾਹਿਬ ਦੇ ਯੂਬਾ ਸਿਟੀ ਦੇ ਮੁੱਖ ਸੇਵਾਦਾਰ ਨੇ ਸਰਬਜੀਤ ਸਿੰਘ ਸ਼ੱਬਾ ਥਿਆੜਾ ਹੁਣੀ। ਅਸੀਂ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਵੀ ਕਰਾਂਗੇ। ਉਹ ਜਿੰਨੇ ਵੀ ਇੱਥੇ ਕੀਰਤਨੀਏ ਜਥੇ, ਰਾਗੀ ਜਥੇ, ਢਾਡੀ ਜਥੇ ਇੱਥੇ ਪਹੁੰਚੇ ਸੀਗੇ, ਉਹਨਾਂ ਨੂੰ ਵੱਡੇ ਮਾਨ ਸਨਮਾਨ ਜਿਹੜੇ ਆ ਉਹ ਦਿੱਤੇ ਗਏ ਹੈਗੇ ਆ ਔਰ ਬਹੁਤ ਜ਼ਰੂਰੀ ਸੀਗੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ।
ਦੇਖੋ ਜੀ, ਇਹ ਤਾਂ ਮੇਰੇ ਹਿਸਾਬ ਨਾਲ ਤਾਂ ਇਹ ਬਹੁਤ ਛੋਟੀ ਸੇਵਾ ਆ, ਸਾਨੂੰ ਹੋਰ ਵੀ ਕਰਨੀ ਚਾਹੀਦੀ ਆ, ਜਿੱਦਾਂ ਵੀ ਹੋ ਸਕਦਾ ਸਾਰਿਆਂ ਨੂੰ ਕਰਨੀ ਚਾਹੀਦੀ ਆ, ਕਿ ਜਿਹੜੀ ਗੁਰਬਾਣੀ ਦੇ ਨਾਲ ਸਾਨੂੰ ਸਾਡੇ ਬਚਪਨ ਨੂੰ, ਸਾਡੇ ਨਿਆਣਿਆਂ ਨੂੰ, ਸਾਡੇ ਜਿਹੜਾ ਯੰਗ ਜਨਰੇਸ਼ਨ ਹੈ ਜਿਹਨੂੰ ਨਹੀਂ ਵੀ ਸਮਝ ਆਉਂਦੀ, ਉਹਨਾਂ ਨੂੰ ਸਿਖਾਉਂਦੇ ਆ, ਸਾਡੇ ਬਜ਼ੁਰਗਾਂ ਨੂੰ। ਜਿਹਦਾ ਇਹ ਸਾਡੀ ਗੁਰੂਆਂ ਦੀ ਪਰੰਪਰਾ ਚੱਲਦੀ ਆ, ਕਿੱਥੇ ਤੋਂ ਕਿੱਥੋਂ ਕਿੱਥੇ ਦਾ ਕਿੱਥੇ ਆਪਾਂ ਪਹੁੰਚ ਗਏ ਆ।
ਜੀ।
ਸੋ ਆਪਾਂ ਇਹਦਾ ਛੋਟਾ ਜਿਹਾ ਉਪਰਾਲਾ ਆਪਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਵੱਧ ਤੋਂ ਵੱਧ ਸੇਵਾ ਜਿੰਨੀ ਵੀ ਹੋ ਸਕਦੀ ਆ।
ਇਹ ਦਰਸ਼ਕਾਂ ਨੂੰ ਆਪਾਂ ਅ, ਜਾਣਕਾਰੀ ਦੇਣੀ ਹੈ, ਤਸਵੀਰਾਂ ਲੋਕਾਂ ਨੂੰ ਪਹੁੰਚਾਉਣੀਆਂ ਹੈਗੀਆਂ। ਕਿਹੜੀ ਕਿਹੜੀ ਸੇਵਾ ਜਿਹੜੀ ਹੈ ਤੁਹਾਡੇ ਵੱਲੋਂ ਕੀਤੀ ਗਈ ਹੈ? ਮੈਨੂੰ ਪਤਾ ਤੁਸੀਂ ਦੱਸਣਾ ਨਹੀਂ ਚਾਹੁੰਦੇ, ਪਰ ਮੈਂ ਅਪੀਲ ਕਰਦਾ ਕਿ ਸੋ ਡੈਟ ਕਿ ਤੁਹਾਡੇ ਵਾਂਗ ਵੇਖ ਕੇ ਬਹੁਤ ਲੋਕ ਨੇ, ਦੇਖੋ ਬਹੁਤ ਸਰਦੇ ਪਰ ਪ- ਪੁੱਜਦੇ ਲੋਕ ਜਿਹੜੇ ਨੇ ਬਹੁਤ ਅ, ਸਾਡੇ ਕਮਿਊਨਿਟੀ ਦੇ ਵਿੱਚ ਹੈਗੇ ਨੇ, ਪਰ ਇਹ ਕੋਈ ਦਿਲ ਜਿਹੜਾ ਦਰਿਆ ਹੋਵੇ ਉਹੀ ਬੰਦਾ ਕੰਮ ਕਰ ਸਕਦਾ ਜੀ।
ਇਹ ਯਾਰ ਤੂੰ ਹੋਰ ਕਿਸੇ ਦਾ ਕਰ ਲਈ ਗੱਲ, ਮੈਂ ਜੋ ਹੈਗਾ ਗੁਰੂ ਮਹਾਰਾਜ ਦੀ ਆ, ਆਪਾਂ ਸਾ ਜਿਹੜੀ ਸੇਵਾ ਮਿਲਦੀ ਉਹ ਕਰ ਦਈਦੀ ਆ, ਠੀਕ ਆ।
ਠੀਕ,
ਬਾਕੀ ਜਿਹੜੀ ਹੈਗੀ ਇੱਥੇ ਹੋਰ ਕਮੇਟੀ ਮੈਂਬਰ ਨਾਲ ਗੱਲ ਕਰ ਲਈ। ਹਾਂ, ਠੀਕ ਆ, ਓਕੇ ਜੀ।
ਚਲੋ ਠੀਕ ਤੇ।